ਸੋਹਲ ਡੇਅਰੀ ਫਾਰਮ ਤੋਂ ਅੱਜ ਆਪਾਂ ਖੜੇ ਹਾਂ ਜੀ ਪਿੰਡ ਚੱਕ ਸਿਕੰਦਰ ਜੀ।
ਚੱਕ ਸਿਕੰਦਰ ਜੀ।
ਸੋ ਇਹ ਆਪਣੇ ਨਾਲ ਵੀਰ ਜੀ, ਕੀ ਨਾਮ ਆਪਣਾ?
ਪ੍ਰਤਾਪ ਸਿੰਘ ਜੀ।
ਅੱਛਾ, ਪ੍ਰਤਾਪ ਸਿੰਘ ਵੀਰ ਆ। ਵੀਡੀਓ ਬਣਾਉਣ ਤੋਂ ਪਹਿਲਾਂ ਆਪਾਂ ਨੂੰ ਇਹ ਦੱਸ ਦਈਏ ਵੀ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਔਰ ਉਹਦੇ 'ਚ ਕਮੈਂਟ ਕਰਿਓ। ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਤੇ YouTube ਤੇ ਤੁਹਾਨੂੰ ਵੀਡੀਓ ਜਰੂਰ ਮਿਲੂਗੀ, ਕਿਉਂਕਿ ਘਰ ਵਿੱਚ ਕਈ ਵਾਰੀ ਆਮ ਆਪਾਂ ਮੱਝਾਂ ਵੇਖਦੇ ਆ ਤੇ ਤੁਹਾਨੂੰ ਉਹਦੀ ਵੀਡੀਓ ਪਹਿਲਾਂ ਮਿਲ ਸਕੇ, ਇਸ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਆਜੋ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਰਿਕਾਰਡ ਹੈ ਗਾਂ ਦਾ?
ਇਹ ਜਰਸੀ ਵੈੜ ਜੀ, ਛੋਟੇ ਮੀਡੀਅਮ ਕੱਦ ਦੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਇਹ 12-13 ਦਿਨਾਂ ਦੀ ਸੂਈ ਆ।
ਅੱਛਾ ਜੀ।
14 ਲੀਟਰ ਦੁੱਧ ਤਿਆਰ ਹੈ।
ਠੀਕ ਹੈ ਜੀ।
ਹਾਂਜੀ, ਵਧੂਗੀ ਅਜੇ ਮੈਲਾ ਮਾਰ।
ਠੀਕ ਹੈ ਜੀ। ਘੁਮਾਓ ਮਾੜੀ, ਬਾਹਰ ਲਿਆਓ। ਹਾਂ। ਸੋ ਤੁਸੀਂ ਵੇਖ ਸਕਦੇ ਜੇ ਕੱਦ ਕਾਠ ਤੇ ਗਾਂ ਦਾ ਬਿਲਕੁਲ ਮਧਰੇ ਕੱਦ ਦੀ ਹੈ, ਜਰਸੀ ਗਾਂ ਹੀ ਦੱਸਦੇ ਵੀਰ ਜੀ। ਤੇ ਇਹ ਪਿੱਛੇ ਵਿਖਾਓ ਮਾੜਾ ਜਿਹਾ। ਆ ਲੇਵਾ ਗਾਂ ਦਾ ਵੇਖੋ ਜੀ, ਬਹੁਤ ਵਧੀਆ। ਥਣ ਕੱਲਾ ਕੱਲਾ ਜੀ, ਚਾਲ ਢਾਲ ਬਹੁਤ ਵਧੀਆ। ਥਣਾਂ ਦੇ ਮਾਰੋ, ਥਣ ਵੇਖੋ, ਥਣ ਵਿਰਲੇ ਆ ਜੀ, ਮਾੜਾ ਚਿੱਪ ਕੇ ਵਿਖਾਓ ਹਾਂ।
ਠੰਡੀ ਸੀਲ ਜਿੱਤਰ ਮਰਜੀ।
ਠੰਡੀ ਸੀਲ ਕਹਿੰਦੇ ਵੀਰ ਜੀ, ਵੇਖੋ ਜੀ, ਆ ਵੇਖੋ ਜੀ, ਚਾਰੇ ਥਣ ਬਹੁਤ ਵਧੀਆ ਚੱਲਦੇ ਆ। ਦੁੱਧ ਵੀਰ ਜੀ ਨੇ ਚੋ ਕੇ ਵਿਖਾਤਾ ਵਾ। ਸੋ ਕੱਦ ਕਾਠ ਵੇਖੋ ਜੀ, ਬਹੁਤ ਮਧਰੀ ਜਰਸੀ ਨਸਲ ਦੀ ਜੀ।
ਹਾਂਜੀ, ਜਰਸੀ।
ਇਹ ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਜੀ।
ਦੂਜੇ ਸੂਏ। ਪਿੱਛੇ ਜਾਨਵਰ ਕੀ ਇਹਦੇ?
ਵੱਛਾ ਜੀ।
ਅੱਛਾ, ਵੱਛਾ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
12-13 ਦਿਨ ਹੋ ਗਏ ਜੀ।
ਅੱਛਾ ਜੀ, 12-13 ਦਿਨ ਹੋ ਗਏ ਆ।
ਹਾਂਜੀ।
ਤੇ ਕੀ ਕਰਦੇ ਮੁੱਲ ਇਹਦਾ?
ਮੁੱਲ 40,000 ਕਰਦੇ ਆ ਜੀ।
40 ਕਰਦੇ ਜੀ?
ਹਾਂਜੀ।
ਠੀਕ ਹੈ ਜੀ। ਕੋਈ ਮੌਕੇ ਤੇ ਮਾਣ ਤਾਨ?
38 ਦੀ ਦੇ ਦਾਂਗੇ।
38 ਦੇ ਦੋਗੇ?
ਹਾਂਜੀ।
ਸੋ 40,000 ਮੰਗਦੇ ਨੇ ਵੀਰ ਤੇ ਮੌਕੇ ਤੇ ਕਹਿੰਦੇ ਵੀ ਅਸੀਂ ਮਾਣ ਤਾਨ ਕਰ ਦਾਂਗੇ। ਠੀਕ ਆ। ਉਹ ਦੂਜੀ ਵੀ ਆਪਣਾ?
ਹਾਂਜੀ, ਇਹ HF ਹੈ ਜੀ, ਗੱਭਣ ਹੈ ਜੀ।
ਅੱਛਾ ਜੀ।
ਹਾਂਜੀ, 12-13 ਦਿਨ ਖੜਦੀ ਹੈ ਜੀ।
HF freedom.
20 litre ਵਾਲੀ ਹੈ ਜੀ।
ਠੀਕ ਹੈ ਜੀ।
20 ਲੀਟਰ।
ਲਿਆਓ, ਬਾਹਰ ਲਿਆਓ। ਹਾਂ।
ਆਪਾਂ ਘਰ ਵਾਲੇ ਜਿਨ੍ਹਾਂ ਨੇ ਲਈ, 20 ਲੀਟਰ ਦੁੱਧ ਪਹਿਲਾਂ ਚੋਂਦੇ ਰਹੇ।
ਅੱਛਾ ਜੀ।
ਹਾਂਜੀ।
ਵੀਰ ਦੱਸਦੇ ਨੇ ਵੀ 20 ਕਿਲੋ ਦੁੱਧ ਥੱਲੇ ਹੈਗਾ ਵਾ ਤੇ ਇਹ ਘਰ ਵਾਲੇ ਦੀ ਕਹਿਣਾ ਹੈ ਵੀ 20 ਕਿਲੋ ਰਿਕਾਰਡ ਦਾ।
ਹਾਂਜੀ। ਹਾਂਜੀ।
ਮਾੜਾ ਗਾਂਹ ਲਿਓ।
ਵੱਡੀ ਗਾਂ।
ਹਾਂ, ਸੋ ਵੇਖ ਸਕਦੇ ਜੇ।
ਫਾਰਮ ਵਾਲੀ ਗਾਂ ਵੱਡੀ।
ਫਾਰਮ ਵਾਲੀ ਫਰੀਡਮ ਗਾਂ ਜੀ, ਪੱਲੇ ਭਾਰੀ ਦੀ ਗਾਂ ਵਾ। ਚਾਲ ਢਾਲ ਬਹੁਤ ਵਧੀਆ, ਕੋਈ ਤੁਰਨ ਵਿੱਚ ਪ੍ਰੋਬਲਮ ਨਹੀਂ ਜੀ। ਗਾਂ ਦਾ ਲੇਵਾ ਵੀ ਬਹੁਤ ਵਧੀਆ।
ਥਣਾਂ ਥੁਣਾਂ ਦੀ ਓਕੇ।
ਡਰਦੀ ਕੋਈ ਨਹੀਂ, ਕੋਈ ਨਹੀਂ। ਵਿਖਾਓ ਚਿੱਪ ਕੇ ਵੀਰ।
ਵਿਖਾ ਦੇ।
ਇਹ ਕਿੰਨੇ ਮਹੀਨੇ ਦੀ ਗੱਭਣ ਆ?
ਇਹ ਤਿਆਰ 12-13 ਦਿਨ ਹੀ ਖੜਦੀ, ਤਿਆਰ ਹੈ।
ਅੱਛਾ, ਤਿਆਰ ਆ, ਠੀਕ ਆ।
ਹਾਂਜੀ।
ਵੀਰ ਜੀ ਕਹਿੰਦੇ ਵੀ ਤਿਆਰ ਆ ਬਿਲਕੁਲ, 12-13 ਦਿਨ ਖੜਦੀ ਆ।
12-13 ਤੇ ਰਹਿੰਦੇ।
ਠੀਕ ਆ ਜੀ।
ਹਾਂਜੀ, ਤੇ ਭਰੀਏ।
ਹਾਂ ਜੀ, ਵਿਖਾਓ ਮਾੜੀ ਚਿੱਪ ਕੇ।
ਕੋਈ ਨਹੀਂ, ਬੰਦ। ਸੋ ਗਾਂ ਦਾ ਤੁਸੀਂ ਕੱਦ ਕਾਠ ਵੇਖੋ, ਬਹੁਤ ਵਧੀਆ ਜੀ, ਮਤਲਬ ਘਰ ਰੱਖਣ ਵਾਸਤੇ ਬਹੁਤ ਵਧੀਆ। ਥੋੜਾ ਗਾਂਹ ਕਰਦੇ, ਚਿਪ ਕੇ ਵਿਖਾ ਦੇਣਗੇ। ਹਾਂ, ਠੀਕ ਆ। ਗਾਂ ਚੋਣ ਵਿੱਚ ਵੀ ਬਹੁਤ ਪੋਲੀ ਹੈ ਜੀ। ਚਲੋ ਠੀਕ ਹੈ, ਕੋਈ ਨਾ ਚੋ, ਥੱਲੇ ਰਹਿਣ ਦੋ, ਕੋਈ ਨਹੀਂ। ਠੀਕ, ਵਧੀਆ ਵਧੀਆ।
ਕੱਢ ਕੇ ਮੈਂ ਸਾਰਾ।
ਹਾਂ, ਨਹੀਂ ਨਹੀਂ, ਵਧੀਆ। ਸੋ ਮਾੜੀ ਘੁਮਾ ਦੇ ਕਰੀ। ਚਲੋ ਹਨੇਰਾ ਜਿਹਾ, ਡਰਦੀ ਨਹੀਂ ਗਾਂ। HF freedom ਹੈ।
ਹਾਂਜੀ।
ਤੇ ਕੀ ਵੀਰ ਜੀ ਤੁਸੀਂ ਮੰਗਦੇ ਆ ਕਾਰਡ ਉਹ ਤੋਂ, ਸੌਰੀ, ਪੈਸੇ?
ਇਹਦਾ 50,000 ਮੰਗਦੇ।
ਅੱਛਾ, 50 ਮੰਗਦੇ ਜੀ।
2000 ਛੋਟ ਕਰਦੇ।
ਅੱਛਾ, ਮੌਕੇ ਤੇ ਕੋਈ ਮਾਣ ਤਾਣ ਘੱਟ ਜੂ?
ਹਾਂਜੀ।
ਚਲ ਇਹਨੂੰ ਲੈ।
47,000 ਦੀ ਦੇ ਦਾਂ।
ਅੱਛਾ, 47 ਕਰ ਦੋਗੇ ਲਾਸਟ?
ਹਾਂਜੀ।
ਤੇ ਜੇ ਕੋਈ ਤੁਹਾਨੂੰ ਮਤਲਬ ਫੋਨ ਕਰਕੇ ਸਾਈ ਪਾਵੇ ਤੇ?
ਹਾਂਜੀ, ਕਰ ਦੇ ਦਾਂਗੇ।
ਠੀਕ ਹੈ ਜੀ।
47।
ਮੌਕੇ ਤੇ ਮਾਣ ਤਾਣ ਕਰ ਦੋਗੇ?
ਹਾਂਜੀ, 47 ਦੀ ਦੇ ਦਾਂਗੇ।
ਠੀਕ ਆ। ਸੋ ਵੀਰ ਕਹਿੰਦੇ ਨੇ ਵੀ 47,000 ਦੀ ਲਾਸਟ ਟਾਈਮ ਦੇ ਦਾਂਗੇ, ਕੋਈ ਮੌਕੇ ਤੇ ਥੋੜਾ ਬਹੁਤਾ ਮਾਣ ਆਪਾਂ ਕਰ ਦੇਣਗੇ, ਠੀਕ ਹੈ?
ਹਾਂਜੀ, ਹਾਂਜੀ।
ਥੋੜਾ ਬਹੁਤ ਛੋਟ ਛੱਪਾ ਹੋਊ, ਜ਼ਿਆਦਾ ਨਹੀਂ ਹੋਊਗਾ।
ਹਾਂਜੀ।
ਤੇ ਆਪਣਾ ਐਡਰੈਸ ਬੋਲ ਦਿਓ।
ਪ੍ਰਤਾਪ ਸਿੰਘ ਜੀ।
ਅੱਛਾ ਜੀ।
ਚੱਕ ਸਿਕੰਦਰੀ।
ਠੀਕ ਆ।
ਡਾਕਖਾਨਾ ਪੱਧਰੀ ਕਲਾਂ।
ਠੀਕ ਆ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਤੇ ਕੋਈ ਲਾਗੇ ਬੰਨੇ ਹੋਰ ਐਡਰੈਸ ਹੋਵੇ?
ਆਪਣੇ ਲਾਗੇ ਸੋਹਲ, ਗੱਗੋ ਬੂਹਾ।
ਠੀਕ ਆ।
ਹਾਂਜੀ, 2-2 ਕਿਲੋਮੀਟਰ ਤੇ 3-3 ਤੇ।
ਠੀਕ ਆ।
ਹਾਂਜੀ, ਜੀਓ ਵਾਲਾ।
ਜੀਓ ਵਾਲਾ ਪੱਧਰੀ ਆ?
ਹਾਂਜੀ, ਪੱਧਰੀ ਵੱਡੀ।
ਹਾਂ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
83606 50705।
83
83606।
606।
50705।
50705। ਸੋ ਇਹ ਨੇ ਵੀਰ ਦਾ ਮੋਬਾਈਲ ਨੰਬਰ। ਤੁਸੀਂ ਕਿਸੇ ਵੇਲੇ ਵੀ ਵੀਰ ਨੂੰ ਫੋਨ ਕਰਕੇ ਇਹਨਾਂ ਕੋਲੋਂ, ਆਹ ਦੋ ਗਾਵਾਂ, ਮਾੜਾ ਘੁਮਾ ਦਿਓ ਕੈਮਰਾ, ਦੋ ਗਾਵਾਂ ਇਹਨਾਂ ਕੋਲ ਬੱਝੀਆਂ ਨੇ ਤੇ ਇਹ ਦੋਵੇਂ ਗਾਵਾਂ ਇਹਨਾਂ ਕੋਲ ਵਿਕਾਊ ਨੇ।
ਦੋ ਹੋਰ ਹੀ ਆਪਣੇ ਕੱਲ ਵਿਕ ਗਈਆਂ, ਇੱਕ ਮੱਝ ਪਰਸੋਂ ਵਿਕ ਗਈ।
ਦੋ ਗਾਵਾਂ ਇਹਨਾਂ ਕੋਲ ਹੋਰ ਹੈਗੀਆਂ ਸੀ, ਉਹ ਵਿਕ ਚੁੱਕੀਆਂ ਨੇ। ਆਹ ਜਰਸੀ ਦੀ ਜੀ ਆ, ਉਹ ਫਰੀਡਮ ਹੈ ਜੀ ਪਰਲੀ। ਤੋ ਵੀਰ ਦਾ ਕਹਿਣਾ ਹੈ ਕਿ ਇਹ ਵੀਰ ਵਪਾਰੀ ਨੇ।
ਹਾਂਜੀ।
ਕੀ ਨਾਮ ਆਪਣਾ?
ਪ੍ਰਤਾਪ ਸਿੰਘ।
ਪ੍ਰਤਾਪ ਸਿੰਘ ਨੇ। ਇਹ ਵੀਰ ਦਾ ਵਪਾਰ ਦਾ ਕੰਮ ਹੈਗਾ ਏ।
ਹਾਂਜੀ।
ਕੋਈ ਵੀਰ ਗਾਂ ਵਾਸਤੇ ਇਹਨਾਂ ਦਾ ਮੋਬਾਈਲ ਨੰਬਰ ਸੇਵ ਕਰ ਲੇ, ਇਹਨਾਂ ਨਾਲ ਗੱਲਬਾਤ ਕਰਕੇ ਤੇ ਇਹਨਾਂ ਕੋਲ ਤੁਸੀਂ ਡੰਗਰ ਮਤਲਬ ਪੁੱਛ ਸਕਦੇ ਜੇ। ਸੋ ਧੰਨਵਾਦ ਜੀ ਤੁਸੀਂ ਵੀਡੀਓ ਵੇਖਣ ਵਾਸਤੇ। ਸਾਡੀ ਵੀਡੀਓ ਜਰੂਰ ਗਾਂਹ ਕਰੋ ਲਾਈਕ, ਸ਼ੇਅਰ ਕਰੋ ਤੇ ਕਮੈਂਟ ਕਰੋ।
ਰੋਜ਼ ਹੀ ਹੁੰਦੇ ਡੰਗਰ ਆਪਣੇ।
ਹਾਂਜੀ, ਤੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਡੰਗਰ ਵੀ ਜੀ ਕਹਿੰਦੇ ਵੀ ਰੋਜ਼ ਲੈ ਕੇ ਆਉਂਦੇ ਆ ਕੋਈ ਨਾ ਕੋਈ।
ਹਾਂਜੀ।
ਸੋ ਧੰਨਵਾਦ, ਸਤਿ ਸ਼੍ਰੀ।